ਬੋਲੀਏ ਸਾਚੇ ਦਰਬਾਰ ਕੀ ਜੈ। ਅੱਜ ਡਿਸਟ੍ਰਿਕਟ ਲੁਧਿਆਣੇ ਦੇ ਬਹੁਤ ਹੀ ਪ੍ਰਮੁੱਖ ਨਗਰ Dhamot kalan ਵਿਖੇ ਅੱਜ ਪਾਵਨ ਪਵਿੱਤਰ ਉਦਾਸੀ ਸੰਪਰਦਾ ਦੇ ਸ੍ਰੀ ਪੰਚਾਇਤੀ ਨਿਆਂ ਅਖਾੜੇ ਦੇ ਡੇਰਾ ਭਾਈ ਕਾ ਡੇਰਾ ਬਾਬਾ ਜੀਤਾ ਨੰਦ ਵਿਖੇ ਅੱਜ ਅਸੀਂ ਬੜੀ ਖੁਸ਼ੀ ਨਾਲ, ਬੜੀ ਸ਼ਰਧਾ ਤੇ ਸਤਿਕਾਰ ਨਾਲ ਸਾਰੀਆਂ ਹੀ ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ, ਨਗਰ ਦੀਆਂ ਸੰਗਤਾਂ, ਇਲਾਕੇ ਦੀਆਂ ਸੰਗਤਾਂ ਨੂੰ ਇਹ ਦੱਸਣ ਜਾ ਰਹੇ ਹਾਂ, ਬੇਨਤੀ ਕਰ ਰਹੇ ਹਾਂ ਕਿ ਆਏ ਸਾਲ ਦੀ ਤਰ੍ਹਾਂ ਜੋ ਸਾਲਾਨਾ ਭੰਡਾਰੇ ਦਸਵੀਂ ਦੇ ਦਿਹਾੜੇ ਨੂੰ, ਜੇਠ ਦੀ ਦਸਵੀਂ ਦੇ ਦਿਹਾੜੇ ਨੂੰ ਮੁੱਖ ਰੱਖ ਕੇ ਉਹਨਾਂ ਮਹਾਂਪੁਰਖਾਂ ਦੀ ਯਾਦਾਂ ਦੇ ਵਿੱਚ ਇਸ ਪਾਵਨ ਸਥਾਨ ਤੇ ਕੀਤੇ ਜਾਂਦੇ ਨੇ, ਉਸ ਉਪਲਕਸ਼ ਦੇ ਵਿੱਚ 3 ਜੂਨ ਨੂੰ ਇਸ ਪਾਵਨ ਪਵਿੱਤਰ ਅਸਥਾਨ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਗੁਰਬਾਣੀ ਦੀ ਅਖੰਡ ਪਾਠ ਪ੍ਰਾਰੰਭ ਹੋਣੇ ਹਨ ਅਤੇ 5 ਜੂਨ ਦਿਨ ਵੀਰਵਾਰ ਵਾਲੇ ਦਿਨ ਪਾਵਨ ਪਵਿੱਤਰ ਗੁਰਬਾਣੀ ਦੇ ਅਖੰਡ ਪਾਠ ਦੇ ਭੋਗ ਪਾਏ ਜਾਣਗੇ। ਉਪਰੰਤ ਹਰੀਜਸ ਗੁਰਬਾਣੀ ਸ਼ਬਦ ਕੀਰਤਨ, ਮਹਾਂਪੁਰਖ ਕਥਾ ਕੀਰਤਨ ਕਰਕੇ ਆਪ ਜੀ ਨੂੰ ਗੁਰੂ ਸ਼ਬਦ ਦੇ ਨਾਲ ਜੋੜਨਗੇ। ਉਸ ਪਾਵਨ ਪਵਿੱਤਰ ਦਿਹਾੜੇ ਤੇ ਬਹੁਤ ਸਾਰੀਆਂ ਜਿਹੜੀਆਂ ਸੰਗਤਾਂ ਨੇ, ਧਾਰਮਿਕ, ਰਾਜਨੀਤਿਕ ਅਤੇ ਹੋਰ ਬਹੁਤ ਸਾਰੇ ਪ੍ਰਮੁੱਖ ਇਲਾਕੇ ਦੀਆਂ ਸ਼ਖਸੀਅਤਾਂ ਨੇ ਜਿਹੜੀਆਂ, ਉਹ ਸੰਗਤ ਰੂਪ ਹੋ ਕੇ ਇਸ ਪਾਵਨ ਸਥਾਨ ਤੇ ਨਤਮਸਤਕ ਹੋ ਰਹੀਆਂ ਨੇ, ਆਪਣੀ ਹਾਜ਼ਰੀ ਲਵਾ ਰਹੀਆਂ ਨੇ, ਜਿਨ੍ਹਾਂ ਵਿੱਚ ਸਾਡੇ ਉਦਾਸੀ ਭੇਖ ਦੇ ਮਹਾਮੰਡਲੇਸ਼ਵਰ, ਮੁਖੀਆ ਮਹੰਤ, ਸਾਡੇ ਪ੍ਰੈਜ਼ੀਡੈਂਟ, ਹੋਰ ਮਹਾਂਪੁਰਸ਼ ਜਿਹੜੇ ਨਾਂਗੇ ਨਿਰਵਾਣ ਨੇ, ਉਹ ਵੀ ਸੰਗਤਾਂ ਦੇ ਦਰਸ਼ਨ ਕਰਨ ਵਾਸਤੇ ਆ ਰਹੇ ਨੇ। ਇਸ ਗੱਲ ਦੀ ਸਾਨੂੰ ਖੁਸ਼ੀ ਹੈ, ਸਾਡੇ ਨਗਰ ਨੂੰ ਖੁਸ਼ੀ ਹੈ ਕਿ ਜਿਨ੍ਹਾਂ ਦੇ ਦਰਸ਼ਨ ਕਰਨ ਵਾਸਤੇ ਲੋਕੀ ਬਹੁਤ ਦੂਰ ਦੂਰ ਤੱਕ ਧਨ ਖਰਚ ਕਰਕੇ ਜਾਣਾ ਚਾਹੁੰਦੇ ਨੇ, ਉਹ ਤੁਹਾਡੇ ਦਰਸ਼ਨ ਕਰਨ ਵਾਸਤੇ ਆ ਰਹੇ ਨੇ। ਇਹ ਉਹਨਾਂ ਮਹਾਂਪੁਰਖਾਂ ਦੀ ਕਰਨੀ ਕਮਾਈ ਦਾ ਇੱਕ ਰਿਜ਼ਲਟ ਹੈ। ਇਹ ਨਗਰ ਧਮੋਟ ਦੀ ਇੱਕ ਖੂਬਸੂਰਤੀ ਹੈ। ਸੋ ਉਸ ਦੇ ਨਾਲ ਜਿੱਥੇ ਭੰਡਾਰੇ ਅਤੁੱਟ ਵਰਤਾਏ ਜਾਣਗੇ ਤੇ ਇੱਥੇ ਫ੍ਰੀ ਮੈਡੀਕਲ ਕੈਂਪ ਵੀ ਲੱਗੇਗਾ ਅਤੇ ਮੁਫਤ ਜਿਹੜੀ ਦਵਾਈ ਹੈ, ਉਹ ਵੀ ਸਾਡੇ MD doctor ਆ ਰਹੇ ਨੇ ਮੰਡੀ ਗੋਬਿੰਦਗੜ੍ਹ ਤੋਂ। ਉਹ ਚਮੜੇ ਦੇ ਸੰਬੰਧ ਵਿੱਚ, ਚਮੜੀ ਦੇ ਰੋਗ ਨੇ ਜਿਹੜੇ, ਉਹਨਾਂ ਦੇ ਲਈ ਆਪ ਜੀ ਨੂੰ ਫ੍ਰੀ ਜਿਹੜੀ ਹੈ ਉਹ ਸੇਵਾਵਾਂ ਪ੍ਰਦਾਨ ਕਰਨਗੇ। ਉਹਨਾਂ ਦਾ ਵੀ ਤੁਸਾਂ ਨੇ ਲਾਹਾ ਲੈਣਾ। ਤੇ ਬਾਕੀ ਮੈਂ ਸਾਰੀਆਂ ਸੰਗਤਾਂ ਦੇ ਚਰਨਾਂ ਵਿੱਚ, ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਸਾਰੇ ਹੀ ਸੰਗਤਾਂ ਨੂੰ ਬੇਨਤੀ ਕਰਦਾ ਵਾਂ ਕਿ ਭਾਈ ਤੁਸਾਂ ਨੇ ਮੀਡੀਆ ਦੁਆਰਾ ਜੋ ਇੱਥੋਂ ਦਾ ਇਹ ਚੈਨਲ ਹੈ, ਬਹੁਤ ਵਧੀਆ ਤਰੀਕੇ ਨਾਲ ਸਾਰਾ ਜੋ ਵੀ ਐਕਟੀਵਿਟੀ ਇਸ ਨਗਰ ਦੀ ਹੁੰਦੀ ਹੈ, ਉਹ ਸਾਰੀ ਹੀ ਦੇਸ਼ ਦੁਨੀਆ ਤੱਕ ਇਸ ਚੈਨਲ ਦੇ ਰਾਹੀਂ ਜਾਂਦੀ ਹੈ।
ਉਸ ਦੇ ਵਿੱਚ ਦੇਖ ਕੇ ਤੁਸਾਂ ਇਹ ਸਾਰੇ ਦਰਸ਼ਨ ਕਰਨੇ ਨੇ। ਅਤੇ ਨਗਰ ਪ੍ਰਤੀ ਮੇਰੇ ਸਾਰੀਆਂ ਮਾਤਾਵਾਂ, ਭੈਣਾਂ, ਵੀਰਾਂ, ਬਜ਼ੁਰਗਾਂ, ਨਗਰ ਪੰਚਾਇਤ, ਸਾਰੇ ਪ੍ਰਬੰਧਕ ਤੇ ਵੱਡੀ ਛੋਟੀ ਧਮੋਟ, ਸਾਰੇ ਇਲਾਕੇ ਦੀ ਸੰਗਤ ਹੈ ਜਿਹੜੀ, ਉਹਨਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਭਾਈ 3 ਦਿਨ ਆ ਕੇ ਇਸ ਪਾਵਨ ਪਵਿੱਤਰ ਸਥਾਨ ਤੇ ਆ ਕੇ ਹਾਜ਼ਰੀ ਭਰੋ ਅਤੇ ਸਮੇਂ ਦਾ ਲਾਹਾ ਲੈ ਕੇ ਆਪਣੇ ਜੀਵਨ ਨੂੰ ਸਫਲਾ ਕਰੋ। ਜੋ ਸਾਡੀ ਡਿਊਟੀ ਹੈ, ਉਸ ਅਨੁਸਾਰ ਅਸੀਂ ਸਭ ਦੇ ਚਰਨਾਂ ਦੇ ਵਿੱਚ ਇਹੀ ਬੇਨਤੀ ਕਰਦੇ ਹਾਂ ਕਿ ਆਪਾਂ ਇਕਜੁੱਟ ਹੋ ਕੇ ਆਪਣੇ ਸਮਾਜ ਲਈ, ਆਪਣੇ ਆਉਣ ਵਾਲੀ ਨਸਲ, ਜਿਹੜੀ ਪੀੜ੍ਹੀ ਹੈ ਸਾਡੇ ਬੱਚਿਆਂ ਲਈ, ਉਹਨਾਂ ਲਈ ਚੰਗੀ ਉਹਨਾਂ ਨੂੰ ਸੇਧ ਦੇ ਕੇ, ਚੰਗਾ ਸੋਚ ਦੇ ਕੇ ਉਹਨਾਂ ਦੇ ਅੰਦਰ ਜਿਹੜੀ ਪ੍ਰਵਿਰਤੀ ਹੈ, ਜਿਹੜੀ ਭੈੜੀ ਪ੍ਰਵਿਰਤੀ ਹੈ, ਉਸ ਨੂੰ ਚੰਗੇ ਗੁਣਾਂ ਵਿੱਚ ਕਨਵਰਟ ਕਰ ਸਕੀਏ। ਜੇ ਸਾਡੇ ਬੱਚੇ, ਸਾਡੇ ਆਉਣ ਵਾਲੀ ਨਸਲ, ਸਾਡੀ ਜਨਰੇਸ਼ਨ ਸਾਡੀ ਖੂਬਸੂਰਤ ਹੋਏਗੀ, ਤੰਦਰੁਸਤ ਹੋਏਗੀ, ਉਹ ਰਿਸ਼ਟ ਪੁਸ਼ਟ ਹੋਣਗੇ ਤੇ ਸਾਡਾ ਸਮਾਜ ਵੀ ਫਿਰ ਵਧੀਆ ਅਸੀਂ ਸਿਰਜ ਸਕਦੇ ਹਾਂ। ਇਸ ਕਰਕੇ ਇਹਨਾਂ ਸਥਾਨਾਂ ਦੀ, ਜਿਹੜੇ ਧਾਰਮਿਕ ਸਥਾਨ ਹੁੰਦੇ ਨੇ, ਇਹਨਾਂ ਦੀ ਇਹੋ ਜਿਹੜੀਆਂ ਸੇਵਾਵਾਂ ਹੁੰਦੀਆਂ ਨੇ, ਜਿੱਥੇ ਸਾਨੂੰ ਧਾਰਮਿਕ, ਅਧਿਆਤਮਕ ਅਤੇ ਸਮਾਜਿਕ ਤੌਰ ਤੇ ਕਿਸ ਤਰ੍ਹਾਂ ਜੀਵਨ ਜੀਣਾ ਤੇ ਕਿਸ ਤਰ੍ਹਾਂ ਵਿਚਰਨਾ ਹੈ, ਇਹ ਸਾਰੀ ਸਿੱਖਿਆ ਹੈ ਇਹਨਾਂ ਸਥਾਨਾਂ ਤੋਂ ਸਾਨੂੰ ਮਿਲਦੀ ਹੈ। ਇਹ ਸਾਡਾ ਫਰਜ਼ ਹੈ ਕਿ ਅਸੀਂ ਹਮੇਸ਼ਾ ਦਿੰਦੇ ਰਵਾਂਗੇ ਤੇ ਜਿਹੜੇ ਲੈਣ ਵਾਲੇ ਨੇ ਜਗਿਆਸੂ, ਉਹ ਇੱਥੋਂ ਪ੍ਰਾਪਤ ਕਰਨਗੇ। ਬੱਚਿਆਂ ਪ੍ਰਤੀ, ਆਪਣੇ ਪਰਿਵਾਰ ਪ੍ਰਤੀ, ਆਪਣੇ ਨਗਰ ਪ੍ਰਤੀ ਅਸੀਂ ਚੰਗੇ ਖੂਬਸੂਰਤ ਸੋਚ ਲੈ ਕੇ ਇਸ ਨੂੰ ਚੰਗਾ ਬਣਾ ਸਕੀਏ, ਇਹ ਸਾਡੀ ਬੇਨਤੀ ਨੂੰ ਪ੍ਰਵਾਨ ਕਰਨਾ। ਮੈਂ ਫਿਰ ਇੱਕ ਵਾਰ ਸਾਰੀਆਂ ਸੰਗਤਾਂ ਦੇ ਚਰਨਾਂ 'ਚ ਲੱਗ ਕੇ ਅਤੇ ਨਗਰ ਅਤੇ ਦੇਸ਼ਾਂ ਵਿਦੇਸ਼ਾਂ 'ਚ ਬੈਠੀਆਂ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਕਰਦਾ ਵਾਂ ਕਿ ਭਾਈ ਸਾਰਿਆਂ ਨੇ ਆ ਕੇ ਦਰਸ਼ਨ ਦੀਦਾਰੇ ਦੇਣੇ ਤੇ ਤੁਹਾਡਾ ਸਹਿਯੋਗ, ਜਿਹੜੇ ਸਾਡੇ ਪ੍ਰਬੰਧਕ ਹਨ, ਸਾਡੇ ਬੱਚੇ ਹਨ, ਬੜੇ ਹੀ ਚੰਗੇ ਨੇ, ਉਹ ਵੀ ਸਾਡੇ ਨਾਲ ਮੋਢਾ ਨਾਲ ਮੋਢਾ ਦੇ ਕੇ ਆਪਾਂ ਇਸ ਨੂੰ ਬਹੁਤ ਵਧੀਆ ਤਰੀਕੇ ਨਾਲ ਆਪਾਂ ਸੰਗਤਾਂ ਦੀ ਸੇਵਾ ਕਰ ਸਕੀਏ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਮਹਾਂਪੁਰਸ਼ਾਂ ਦਾ, ਬਾਬਾ ਜੀਤਾ ਨੰਦ ਜੀ, ਬਾਬਾ ਗੋਪਾਲ ਦਾਸ, ਬਾਬਾ ਪ੍ਰੇਮ ਦਾਸ, ਉਹਨਾਂ ਮਹਾਂਪੁਰਸ਼ਾਂ ਦਾ ਤੇ ਸਾਡਾ ਉਹ ਅਸਥਾਨ ਜਿਸ ਸਥਾਨ ਤੇ ਅਸੀਂ ਸੇਵਾਦਾਰ ਬਣ ਕੇ ਆਏ ਹਾਂ, ਡੇਰਾ ਬਾਬਾ ਪੁਸ਼ਪਾਨੰਦ ਮੁੱਲਾਂਪੁਰ ਫਤਿਹਗੜ੍ਹ ਸਾਹਿਬ, ਜਿਸ ਦੀ ਜ਼ਿੰਮੇਵਾਰੀਆਂ ਸਾਡੇ ਸਿਰ ਤੇ ਨੇ। ਇਹ ਜ਼ਿੰਮੇਵਾਰੀਆਂ ਸਾਡੇ ਸਿਰ ਤੇ ਤੁਸਾਂ ਨੇ ਰੱਖੀਆਂ ਨੇ, ਆਪਾਂ ਤੁਹਾਡੇ ਸਹਿਯੋਗ ਨਾਲ ਇਸ ਨੂੰ ਨੇਪਰੇ ਚਾੜ੍ਹ ਸਕਦੇ ਹਾਂ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਬੋਲ ਸਾਚੇ ਦਰਬਾਰ ਕੀ, ਬਾਬਾ ਸ੍ਰੀ ਚੰਦਰ ਮਹਾਰਾਜ ਕੀ, ਬਾਬਾ ਜੀਤਾਨੰਦ ਮਹਾਰਾਜ ਕੀ, ਨਗਰ ਖੇੜੇ ਕੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।